ਆਪਾਂ ਜਿਹੜਾ ਪੰਜਾਹ ਪਲੱਸ ਵਾਲਿਆਂ ਨੂੰ ਫਿੱਟ ਰੱਖਣ ਲਈ ਜੋ ਗਰੁੱਪ ਸ਼ੁਰੂ ਕੀਤਾ ਸੀ, ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਕੱਲੇ ਇੰਡੀਆ ਦੇ ਵਿੱਚੋਂ ਨਹੀਂ, ਆਲ ਵਰਲਡ ਦੇ ਵਿੱਚੋਂ, ਅਲੱਗ-ਅਲੱਗ ਕੰਟਰੀਆਂ ਦੇ ਵਿੱਚੋਂ ਫੋਨ ਆ ਰਹੇ ਨੇ ਕਿ ਅਸੀਂ ਜਿੰਮ ਜਾਣਾ ਸ਼ੁਰੂ ਕਰਤਾ। ਕਿਸੇ ਦੀ ਉਮਰ ਸੱਤਰ ਸਾਲ, ਕਿਸੇ ਦੀ ਪੈਂਹਠ ਸਾਲ, ਕਿਸੇ ਦੀ ਪੰਜਾਹ, ਤਕਰੀਬਨ ਪੰਜਾਹ ਤੋਂ ਉੱਪਰ ਵਾਲੇ ਬਹੁਤ, ਮਤਲਬ ਉਹਨਾਂ ਨੂੰ ਮੈਂ ਜਵਾਨ ਕਹੂੰਗਾ, ਮੁੰਡੇ ਕਹੂੰਗਾ, ਜਿੰਮ ਜਾਣਾ ਸ਼ੁਰੂ ਕਰਤਾ ਉਹਨਾਂ ਨੇ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਤੇ ਜਿਹੜਾ ਮੇਰਾ ਗਰੁੱਪ ਜੁਆਇਨ ਕਰੂਗਾ, ਇਸੇ ਖੁਸ਼ੀ ਦੇ ਵਿੱਚ ਮੈਂ ਜੋ ਦੋ ਸਿਰਫ ਦੋ ਮਹੀਨਿਆਂ ਦੀ ਫੀਸ ਇਕੱਠੀ ਜਮ੍ਹਾਂ ਕਰਾਉਣਗੇ ਤਾਂ ਮੈਂ ਇੱਕ ਮਹੀਨਾ ਪੂਰਾ ਉਹਨਾਂ ਨੂੰ ਫ੍ਰੀ ਨਾਲ ਦੇਵਾਂਗਾ। ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਮੇਰਾ ਮਕਸਦ ਪੈਸੇ ਕਮਾਉਣਾ ਨਹੀਂ, ਮੇਰਾ ਮਕਸਦ ਇਹੀ ਆ ਕਿ ਅਸੀਂ ਦੁਬਾਰਾ ਉਹੀ ਜਵਾਨੀ ਦੇ ਦਿਨ ਦੇਖ ਸਕੀਏ, ਅਸੀਂ ਕਿਸੇ ਬਿਮਾਰੀ ਦਾ ਸ਼ਿਕਾਰ ਨਾ ਹੋ ਸਕੀਏ, ਬੁਢਾਪੇ ਦੇ ਵਿੱਚ ਸਾਨੂੰ ਕਿਸੇ ਤੋਂ ਸੇਵਾ ਨਾ ਕਰਾਉਣੀ ਪਵੇ। ਤੇ ਬਹੁਤ ਵਧੀਆ ਲੱਗਦਾ ਜਦੋਂ ਅਸੀਂ ਬਲੱਡ ਟੈਸਟ ਕਰਾਉਂਦੇ ਆ, ਤਾਂ ਜਦੋਂ ਸਾਹਮਣੇ ਕੋਈ ਛੋਟੀਆਂ-ਮੋਟੀਆਂ ਪ੍ਰੋਬਲਮਾਂ ਆ ਜਾਂਦੀਆਂ ਤਾਂ ਉਹਨੂੰ ਅਸੀਂ ਦਵਾਈ ਲੈ ਕੇ ਠੀਕ ਕਰ ਲੈਂਦੇ ਆ। ਵਿੱਚ ਮੇਰੀਆਂ ਭੈਣਾਂ ਦਾ, ਲੇਡੀਜ਼ ਦਾ ਵੀ ਫੋਨ ਆਏ ਆ, ਵਿੱਚ ਮੈਸੇਜ ਆਏ ਕਿ ਲੇਡੀਜ਼ ਵਾਸਤੇ ਵੀ ਸ਼ੁਰੂ ਕਰੋ। ਮੈਂ ਉਹਨਾਂ ਲਈ ਵੀ ਅਲੱਗ ਤੋਂ ਗਰੁੱਪ ਸ਼ੁਰੂ ਕਰ ਰਿਹਾ, ਕਿਉਂਕਿ ਇਕੱਠਿਆਂ ਦੇ ਵਿੱਚ ਕਈ ਨਹੀਂ ਭੈਣਾਂ ਲਾਉਣੀਆਂ ਚਾਹੁੰਦੀਆਂ, ਤੇ ਮੇਰੀਆਂ ਭੈਣਾਂ ਵਾਸਤੇ, ਲੇਡੀਜ਼ ਵਾਸਤੇ ਮੈਂ ਅਲੱਗ ਗਰੁੱਪ ਸ਼ੁਰੂ ਕਰਨਾ ਸ਼ੁਰੂ ਕਰਨ ਲੱਗਿਆ। ਮੈਂ ਆਪਣਾ ਮੋਬਾਈਲ ਨੰਬਰ ਉੱਪਰ ਵੀਡੀਓ ਤੇ ਦੇ ਰਿਹਾ, ਤੁਸੀਂ ਮੈਨੂੰ ਫੋਨ ਕਰਕੇ ਜਾਂ WhatsApp message ਕਰਕੇ ਮੇਰੇ ਨਾਲ ਗਰੁੱਪ ਜੁਆਇਨ ਕਰ ਸਕਦੇ ਹੋ। ਇਹਦੇ ਵਿੱਚ ਕੋਈ ਉਮਰ ਨਹੀਂ ਹੋਊਗੀ, ਕਿਉਂਕਿ ਸਾਡੀਆਂ ਭੈਣਾਂ ਨੂੰ ਉਮਰ ਪੰਜਾਹ ਸਾਲ ਤੋਂ ਪਹਿਲਾਂ ਵੀ ਬਹੁਤ ਗੋਡਿਆਂ ਦੀ ਦਿੱਕਤ ਆਉਂਦੀ ਆ, ਹੋਰ ਵੀ ਕਈ ਪ੍ਰੋਬਲਮ ਆ ਜਾਂਦੀਆਂ। ਤੇ ਮੇਰੀਆਂ ਭੈਣਾਂ ਵਾਸਤੇ ਕੋਈ ਏਜ ਦਾ ਗਰੁੱਪ ਨਹੀਂ ਆ, ਉਹ ਕੋਈ ਵੀ ਇਸ ਗਰੁੱਪ ਨੂੰ ਜੁਆਇਨ ਕਰ ਸਕਦੇ ਆ। ਤੇ ਮੈਂ ਆਪਣਾ WhatsApp number ਦਿੱਤਾ, ਉੱਤੇ ਮੇਰੇ ਨਾਲ ਕੰਟੈਕਟ ਕਰੋ ਤੇ ਆਪਾਂ ਤੁਹਾਡਾ ਵੀ ਗਰੁੱਪ ਅਲੱਗ ਤੋਂ ਸ਼ੁਰੂ ਕਰੀਏ। ਤੋ ਜਿਹੜੀ ਮੈਂ ਆਫਰ ਦਿੱਤੀ ਆ ਤੇ ਉਹ ਮੇਰੀ ਪੰਜਾਹ ਪਲੱਸ ਵਾਲਿਆਂ ਲਈ ਆ, ਤੇ ਜੇਕਰ ਮੈਨੂੰ ਅੱਗੇ ਭੈਣਾਂ ਦਾ ਵੀ ਗਰੁੱਪ ਸ਼ੁਰੂ ਹੋ ਗਿਆ ਤਾਂ ਉਹਨਾਂ ਲਈ ਵੀ ਮੈਂ ਕੋਈ ਨਾ ਕੋਈ ਆਫਰ ਰੱਖੂੰਗਾ। ਤੇ ਜ਼ਰੂਰ ਕਰੋ, ਮੇਰਾ ਸਾਥ ਦਿਓ ਤਾਂ ਕਿ ਅਸੀਂ ਅੱਜ ਦੀ ਯੂਥ ਨੂੰ ਨਸ਼ਿਆਂ ਤੋਂ ਬਚਾ ਸਕੀਏ, ਅਸੀਂ ਯੂਥ ਨੂੰ ਦਿਖਾ ਸਕੀਏ ਕਿ ਸਾਡੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਅਸੀਂ ਹਜੇ ਵੀ ਤੁਹਾਨੂੰ ਮਾਤ ਪਾ ਰਹੇ ਹਾਂ। ਥੋੜਾ ਦੇਰ ਰੁਕੋ, ਥੋੜਾ ਟਾਈਮ ਹੋਰ ਰੁਕੋ, ਇਹੀ ਗਰੁੱਪ ਵਾਲੇ ਮੈਂਬਰ ਮੈਂ ਤੁਹਾਡੇ ਸਾਹਮਣੇ ਲੈ ਕੇ ਆਉਂਗਾ, ਜੋ ਕਿ ਤੁਹਾਨੂੰ ਦੇਖ ਕੇ ਲੱਗਣਗੇ ਕਿ ਸਿਰਫ ਦਾੜੀਆਂ ਹੀ ਚਿੱਟੀਆਂ ਨੇ, ਪਰ ਅੰਦਰੋਂ ਦਿਲ ਇਹਨਾਂ ਦੇ ਵੀ ਹਜੇ ਜਵਾਨ ਨੇ। ਸੋ ਮੇਰੀ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰਿਆਂ ਤੱਕ ਪਹੁੰਚੇ ਤੇ ਹਰ ਇੱਕ ਦਾ ਭਲਾ ਹੋ ਸਕੇ। ਧੰਨਵਾਦ ਜੀ।